ਮਨ ਹਠ ਦਾ ਭਾਵ ਕੀ ਹੈ ਕਿ ਸਰੀਰ ਨੂੰ ਕਸ਼ਟ ਦੇਣਾ, ਸਰੀਰ ਤੋਂ ਕੋਈ ਵਿਧੀਆਂ ਕਰਨੀਆਂ। ਜਿਸ ਤਰ੍ਹਾਂ ਆਹ ਦਿਨਾਂ ਦੇ ਵਿੱਚ ਭਾਈ ਮਾਘ ਦੇ ਮਹੀਨੇ ਵਿੱਚ ਕੁੰਭ ਦਾ ਮੇਲਾ, ਕੁੰਭ ਦਾ ਮੇਲਾ ਭਾਈ ਚੱਲਦਾ ਹੈ। ਉੱਥੇ ਕੁਝ ਜਗਿਆਸੂ ਲੋਕ ਇਹ ਸੋਚ ਕੇ ਇਸ਼ਨਾਨ ਕਰਦੇ ਆ ਕਿ ਸਾਡੇ ਭਾਈ ਇਸ ਪਵਿੱਤਰ ਗੰਗਾ ਦੇ ਵਿੱਚ ਇਸ਼ਨਾਨ ਕੀਤਿਆਂ ਸਾਡੇ ਮਾੜੇ ਕਰਮਾਂ ਦਾ ਹਿਸਾਬ ਹੋ ਜਾਏਗਾ, ਮੈਲ ਉਤਰ ਜਾਏਗੀ। ਪਰ ਗੁਰਬਾਣੀ ਨੇ ਇਹ ਗੱਲ ਕਹਿ ਦਿੱਤੀ, ਐਸਾ ਸੰਸਾਰ ਵਿੱਚ ਕੋਈ ਪਾਣੀ ਬਣਨਾ ਹੀ ਨਹੀਂ, ਨਾ ਬਣਿਆ ਹੈ ਕਿ ਜਿਹੜਾ ਤੇਰੇ ਪਾਪਾਂ ਦੀ ਮੈਲ ਉਤਾਰ ਦੇਵੇ। ਪਾਣੀ ਇੱਕ ਤਰਲ ਪਦਾਰਥ ਹੈ, ਤੇਰੀ ਪਿਆਸ ਬੁਝਾਉਂਦਾ ਹੈ। ਤੂੰ ਤਾਂ ਸੰਸਾਰਕ ਕੰਮ ਤਾਂ ਲੈ ਸਕਦਾ, ਪਰ ਉਸ ਪਾਣੀ ਦੇ ਨਾਲ ਤੂੰ ਪਰਮਾਰਥ ਦਾ ਕੋਈ ਮਾਰਗ ਨਹੀਂ, ਕਾਰਜ ਨਹੀਂ ਸਵਾਰ ਸਕਦਾ। ਕਿ ਕੁੰਭ ਦੇ ਮੇਲੇ ਤੇ ਦੇਖੋ, ਹੁਣ ਕੇਵਲ ਕੁੰਭ ਦੇ ਮੇਲੇ ਦੀ ਉਹਦੀ ਉਦਾਹਰਣ ਜਾਂ ਸਾਖੀ ਨਹੀਂ ਸੁਣਾ ਰਹੇ, ਜਿਹੜੇ ਸਾਡੇ ਵੀ ਲੋਕ, ਕੋਈ ਕਹਿੰਦਾ ਮੈਂ ਬਰਫ਼ 'ਚ ਇਸ਼ਨਾਨ ਕਰਦਾ, ਕੋਈ ਕਹਿੰਦਾ ਮੈਂ ਨੰਗੇ ਪੈਰ ਰਿਹਾ, ਭਾਵ ਸਰੀਰ ਦੇ ਨਾਲ ਤੂੰ ਕੁਝ ਵੀ ਕੀਤਾ, ਕਿ ਇਹਦਾ ਕੋਈ ਸਾਧ ਬਾਬਾ ਪੁੱਠਾ ਲਟਕਿਆ ਹੋਵੇਗਾ, ਕਿਸੇ ਨੇ ਵਾਲ ਬੰਨ੍ਹੇ ਹੋਣਗੇ, ਕੋਈ ਕੁਛ ਕੀਤਾ ਹੋਊਗਾ, ਇਹ ਸਾਰੇ ਇਸੇ ਕੈਟਾਗਰੀ ਚ ਆਣੇ ਆ। ਜਿਹੜੇ ਕੁੰਭ ਦੇ ਮੇਲੇ ਤੇ ਹੁਣ ਦੇਖੋ, ਆਮ ਉਹਨਾਂ ਨੂੰ ਭਾਈ ਟੀਵੀ ਤੇ ਦੇਖਿਆ ਜਾ ਰਿਹਾ, ਮੋਬਾਈਲਾਂ ਤੇ ਦੇਖਿਆ ਜਾ ਰਿਹਾ, ਉਹਨਾਂ ਦੀ ਵੀਡੀਓਜ਼ ਆਉਂਦੀਆਂ ਨੇ, ਉੱਥੋਂ ਖਬਰਾਂ ਨਿਊਜ਼ ਆਉਂਦੀਆਂ ਕਿ ਉੱਥੇ ਦੇ ਜੋ ਨਾਗੇ ਸਾਧ ਹੁੰਦੇ ਆ ਨਾ, ਉਹਨਾਂ 'ਚ ਬੜੀਆਂ ਕਹਿੰਦੇ ਰਿੱਧੀਆਂ ਸਿੱਧੀਆਂ ਹੁੰਦੀਆਂ, ਤਾਕਤਾਂ ਹੁੰਦੀਆਂ ਨੇ। ਕੋਈ ਅੱਗ ਦੀ ਭੱਠੀ ਕੋਲ ਬਹਿੰਦਾ ਜਾ ਕੇ, ਭਾਵ ਚਾਰੋਂ ਤਰਫ ਅੱਗ ਜਲਾਤੀ, ਕੋਈ ਕੁਛ ਕਰਦਾ, ਕੋਈ ਬੜੇ ਕਰਮ ਕਰਦੇ ਆ ਵੀ। ਹੁਣ ਆਮ ਲੋਕ ਕਹਿ ਦਿੰਦੇ ਆ, ਕਹਿੰਦੇ ਵੀ ਤੁਸੀਂ ਬਾਬਾ ਜੀ ਐਡੇ ਵੱਡੇ ਉਹ ਰਿੱਧੀਆਂ ਸਿੱਧੀਆਂ ਦੇ ਮਾਲਕ ਹੈ ਵੀ, ਉਹਨਾਂ ਵਾਸਤੇ ਨਹੀਂ, ਸਾਡੇ ਵਾਸਤੇ ਵੀ ਹੈ। ਜਿਨ੍ਹਾਂ ਨੂੰ ਤੁਸੀਂ ਬ੍ਰਹਮ ਗਿਆਨੀ ਸੰਤ ਦੀ ਗੱਲ ਕਹੀ ਹੈ, ਬੜੀ ਉੱਚੀ ਕੋਟੀ ਦੇ ਤਖਤ ਦੇ ਮਾਲਕ, ਰੂਹਾਨੀਅਤ ਦੇ ਮਾਲਕ, ਸਤ ਬਚਨ ਜੀ।
ਹੁਣ ਜੋ ਸ਼ਖਸ ਉਸ ਨੂੰ ਕਹਿ ਰਿਹਾ, ਉਹ ਤਾਂ ਕਹਿੰਦਾ ਮੈਂ ਬਹੁਤ ਹੀ ਨਾਰਮਲ, ਆਮ ਦੇ ਨਾਲੋਂ ਵੀ ਆਮ ਘੱਟ, ਮੇਰੇ 'ਚ ਧਰਮ ਵਾਲਾ ਕੋਈ ਗੁਣ ਹੀ ਨਹੀਂ ਹੈ, ਮੈਂ ਤਾਂ ਪਾਪੀ ਹਾਂ, ਮੈਨੂੰ ਕੋਈ ਕਰਮ ਨਹੀਂ ਆਉਂਦਾ, ਧਰਮ ਦੇ ਮਾਰਗ ਨਹੀਂ ਪਤਾ, ਮੇਰੇ ਕੋਲ ਤਾਂ ਕੋਈ ਪਾਵਰ ਨਹੀਂ, ਕੋਈ ਤਾਕਤ ਨਹੀਂ ਹੈ। ਵੀ ਤੁਹਾਡੇ ਮਹਾਤਮਾ ਇੰਨੀ ਕਰਨੀ ਦੇ ਮਾਲਕ ਹੈ, ਜਿਨ੍ਹਾਂ ਨੂੰ ਤੁਸੀਂ ਕਰਨੀ ਵਾਲੇ ਮਹਾਤਮਾ ਜੀ ਕਹਿੰਦੇ ਹੋ, ਉਹਨਾਂ ਤੇ ਕੋਈ ਕਿੰਤੂ ਪਰੰਤੂ ਕਰਦਾ, ਸਵਾਲ ਕਰਦਾ, ਤੇ ਭਾਈ ਤੇਰੇ ਬਾਬੇ ਦੀ ਰੂਹਾਨੀਅਤ ਕਿਉਂ ਨਹੀਂ ਉੱਠ ਕੇ ਆਵਾਜ਼ ਉਹਦਾ ਜਵਾਬ ਦੇਣ ਵਾਸਤੇ ਆਈ ਕਿ ਜਿਹਨੂੰ ਤੁਸੀਂ ਬਹੁਤ ਉੱਚੀ ਕਰਨੀ ਵਾਲੇ ਕਹਿੰਦੇ ਹੋ ਮਹਾਤਮਾ, ਵੀ ਉਹ 'ਚ ਬਹੁਤ ਤਾਕਤਾਂ ਨੇ ਪਏ, ਰਿੱਧੀਆਂ ਸਿੱਧੀਆਂ ਨੇ, ਕਿਉਂ ਨਹੀਂ ਆਉਂਦੇ? ਕਿ ਜਿਹੜੇ ਕੁੰਭ ਦੇ ਉੱਤੇ ਬੈਠੇ ਤੁਹਾਨੂੰ ਦਿਖਾ ਰਹੇ ਨੇ ਨਾ, ਜਾਂ ਤੁਸੀਂ ਜਾ ਕੇ ਵੀ ਦੇਖੋਗੇ, ਭਾਈ ਵਿਗਿਆਨ ਹੈ, ਸਾਇੰਸ ਆ, ਬਹੁਤ ਕੁਝ ਹੋ ਜਾਂਦਾ ਹੈ। ਉਹਨਾਂ ਕੋਲ ਇੰਨੀਆਂ ਰਿੱਧੀਆਂ ਸਿੱਧੀਆਂ ਦੇ ਮਾਲਕ ਹੈ। ਹੁਣ ਗੁਰਮਤਿ ਦੇ ਮਾਰਗ ਤੇ ਚੱਲਣ ਵਾਲੇ ਉਹ ਇਸ ਨੂੰ ਖਾਰਜ ਕਰਦੇ ਆ, ਕਿਉਂਕਿ ਮੇਰੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਖਾਰਜ ਕਰ ਦਿੱਤਾ। ਮਨ ਹਠ ਕਿਨੇ ਨਾ ਪਾਇਓ। ਤੀਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਇਹ ਬਚਨ ਕਰ ਰਹੇ ਹਨ, ਇਹ ਬਚਨ ਕਰ ਰਹੇ ਨੇ, ਭਾਈ ਜੇ ਤੂੰ ਹਠ ਧਾਰਨ ਕਰ ਲਏਗਾ, ਭਾਵ ਤੂੰ ਕਹੇ ਮੈਂ ਜੰਗਲਾਂ 'ਚ ਜਾਣਾ, ਇਹ ਪ੍ਰਮਾਤਮਾ ਨੂੰ ਮਿਲਣ ਵਾਲੇ ਮਾਰਗ ਇਹਨਾਂ 'ਚ ਕੋਈ ਵੀ ਨਹੀਂ ਹੈ। ਪਰਮਾਤਮਾ ਮਿਲਦਾ ਪਤਾ ਕਿੱਥੇ ਹੈ? ਹਸੰਦਿਆਂ ਖੇਲੰਦਿਆਂ ਪੈਨੰਦਿਆਂ ਖਵੰਦਿਆਂ ਵਿੱਚੇ ਹੋਵੇ ਮੁਕਤ, ਸਤਿਗੁਰ ਪੂਰਾ ਭੇਟਿਆ ਪੂਰੀ ਹੋਵੇ ਜੁਗਤ। ਸੰਸਾਰ ਤੋਂ ਬਾਹਰ ਰਹਿ ਕੇ ਨਹੀਂ ਕਿ ਮੈਂ ਕਿਤੇ ਇਕਾਂਤ ਵਿੱਚ ਬੈਠਾਂਗਾ, ਮੈਂ ਕਿਤੇ ਜੰਗਲ 'ਚ ਬੈਠਾਂਗਾ, ਪਹਾੜ ਤੇ ਬੈਠਾਂਗਾ, ਬਰਫ਼ 'ਚ ਬੈਠਾਂਗਾ, ਸ਼ਮਸ਼ਾਨ 'ਚ ਬੈਠਾਂਗਾ। ਕਿ ਐਸੇ ਲੋਕ ਹੁੰਦੇ ਨੇ ਕਿ ਜੋ ਰਿੱਧੀਆਂ ਸਿੱਧੀਆਂ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਇੰਨਾ ਕੀਤਾ ਕਰਾਇਆ ਸਰੀਰ ਨੂੰ ਕਸ਼ਟ ਦਿੱਤਾ। ਅਕਸਰ ਨੂੰ ਪਾਤਸ਼ਾਹ ਨੇ ਇਹ ਕਹਿ ਦਿੱਤਾ, ਰਿੱਧ ਸਿੱਧ, ਜਿਹਦੇ ਕੋਲ ਜਿੰਨੀਆਂ ਵੀ ਤਾਕਤਾਂ ਨੇ, ਰਿੱਧੀਆਂ ਸਿੱਧੀਆਂ ਪਾਵਰਾਂ ਵਾਲਾ, ਤੇ ਪਾਤਸ਼ਾਹ ਕਹਿੰਦਾ ਰਿੱਧ ਸਿੱਧ ਨਾਵੇ ਕੀ ਦਾਸੀ, ਜਿਹੜੀ ਸੱਚੀ ਭਾਵਨਾ ਦੇ ਨਾਲ ਪ੍ਰਮਾਤਮਾ ਦੇ ਹੋ ਜਾਂਦੇ ਆ, ਕਹਿੰਦੇ ਰਿੱਧੀਆਂ ਸਿੱਧੀਆਂ ਵਾਲੇ ਪੁਰਖ ਵੀ ਤੇ ਰਿੱਧੀਆਂ ਸਿੱਧੀਆਂ ਵੀ ਉਹਦੇ ਚਰਨਾਂ ਦੀਆਂ ਦਾਸ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਹੁਣ ਦੋ ਮਾਰਗ ਹੋ ਗਏ, ਇੱਕ ਤਾਂ ਮਨ ਹਠ ਕੀਤਾ, ਪਾਤਸ਼ਾਹ ਕਹਿੰਦੇ ਮਨਜ਼ੂਰ ਨਹੀਂ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਪਾਤਸ਼ਾਹ ਕਹਿੰਦੇ ਨਾ ਬਈ ਮਨ ਹਠ, ਇਹਦਾ ਭਾਵ ਅਸੀਂ ਕਰਨਾ ਵੀ ਕੁਛ ਨਹੀਂ ਹੈ ਕਿ ਪਤਾ ਨਹੀਂ ਮੈਂ ਨੰਗੇ ਪੈਰ ਚੱਲ ਕੇ ਜਾਊਂ, ਗੁਰੂ ਘਰ ਵੱਲ ਕਿਤੇ ਜਾਊਂਗਾ, ਮੈਂ ਠੰਡੇ ਨਾਲ ਨਹਾਊਂਗਾ, ਤਾਂ ਭਾਈ ਤੇਰੇ ਸਰੀਰ ਦੀ ਕਿਰਿਆ ਵਾ, ਤੱਤਾ ਠੰਡਾ ਸਰੀਰ ਵਰਤਣਾ ਤਾਂ ਤੇਰੇ ਸਰੀਰ ਦੀ ਕਿਰਿਆ ਵੀ ਕਿ ਸਰੀਰਕ ਤੌਰ ਤੇ ਨਹੀਂ ਇਹ ਇਸਤੇਮਾਲ ਕਰ ਸਕਦਾ। ਕਈ ਨੂੰ ਗਰਮ ਨਾਲ ਨਹਾਉਣ ਦਾ ਸ਼ੌਂਕ ਆ ਵੀ ਉਹ ਇਹਦਾ ਮਤਲਬ ਇਹ ਨਹੀਂ ਕਿ ਪ੍ਰਮਾਤਮਾ ਦੂਰ ਹੋ ਜਾਣਗੇ। ਕਿਸੇ ਨੂੰ ਰਹਿੰਦਾ ਨਹੀਂ ਵੀ ਠੰਡਾ ਪਾਣੀ ਸਰੀਰ ਵਾਸਤੇ ਫਿੱਟ ਰਹਿੰਦਾ, ਸਰੀਰ ਨੂੰ ਕੋਈ ਬਿਮਾਰੀ ਨਹੀਂ ਲੱਗਦੀ। ਕਿ ਆਮ ਹੀ ਆ ਵੀ ਜਦੋਂ ਗਰਮ ਪਾਣੀ ਨਹਾਉਂਦੇ ਆ ਉਦੋਂ ਫਟਾਫਟ ਗਰਮ ਪਾਣੀ ਕੱਪੜੇ ਪਾਉਣੇ ਪੈਂਦੇ ਆ, ਰਜਾਈ 'ਚ ਫੇਰ ਬਹਿਣਾ ਪੈਂਦਾ, ਭਾਵ ਸੁਸਤੀ ਸੁਸਤੀ ਟਾਈਮ ਹੀ ਖਰਾਬ ਆ ਨਾ। ਤੇ ਜਦ ਠੰਡੇ ਨਾਲ ਨਹਾਉਂਦੇ ਆ ਭਾਈ ਸਰੀਰ 'ਚੋਂ ਗਰਮੈਸ਼ ਆਉਂਦੀ ਹੈ, ਉਹਨਾਂ ਨੂੰ ਕੋਈ ਚਿੰਤਾ ਨਹੀਂ, ਬਸ ਦੋ ਕੱਪ ਉੱਤੇ ਪਏ ਨਹੀਂ, ਉਦੋਂ ਬਾਅਦ ਜਿੰਨਾ ਮਰਜ਼ੀ ਨਹਾਈ ਚੱਲੋ। ਇਹ ਹੁੰਦਾ ਨਾ, ਇਹ ਤਾਂ ਇੱਕ ਸਰੀਰ ਦੀ ਕਿਰਿਆ ਹੋ ਗਈ। ਦੋਨਾਂ ਅਵਸਥਾ ਦੇ ਵਿੱਚ ਪਰਮਾਤਮਾ ਨਾਲ ਕੋਈ ਸੰਬੰਧ ਨਹੀਂ ਹੈ। ਤੇਰਾ ਸਰੀਰ ਇਜਾਜ਼ਤ ਨਹੀਂ ਦਿੰਦਾ ਤੂੰ ਗਰਮ ਪਾਣੀ ਨਾਲ ਨਹਾ ਲਿਆ, ਤੇਰਾ ਸਰੀਰ ਇਜਾਜ਼ਤ ਦਿੰਦਾ ਤੂੰ ਠੰਡੇ ਨਾਲ ਨਹਾ ਲਿਆ। ਇਹਨਾਂ ਦੋਨਾਂ ਹਾਲਾਤਾਂ ਦੇ ਵਿੱਚ ਜੇ ਕਹੀਏ ਤੇ ਪ੍ਰਮਾਤਮਾ ਨਾਲ ਬੰਦਗੀ ਵਾਲਾ ਕੋਈ ਸੰਬੰਧ ਨਹੀਂ ਇਹਦੇ ਨਾਲ, ਤੇਰੇ ਸਰੀਰ ਦੇ ਨਾਲ ਸੰਬੰਧ ਹੈ। ਹੁਣ ਜੋ ਤੂੰ ਜਿੰਨੇ ਵੀ ਕਰਮ ਕਰਦਾ ਨਾ ਐਸੇ ਕਿ ਜਿਹੜੇ ਨਿਯਮ ਰੱਖ ਲੈਂਦੇ ਆ, ਮੈਂ ਆਹ ਕਰਨਾ, ਆਹ ਨਹੀਂ ਕਰਨਾ, ਉਹ ਕਰਨਾ, ਕਿ ਕਿਸੇ ਨੇਮ ਚ ਆ ਜਾਂਦੇ ਆ, ਜਾਂ ਸਰੀਰ ਨੂੰ ਮੈਂ ਫਲਾਣੇ ਗੁਰਦੁਆਰੇ ਮੈਂ ਭਈ ਇੰਨੇ ਦਿਨ ਤੁਰ ਕੇ ਜਾਣਾ ਵਾ, ਜਾਂ ਹੋਰ ਵੀ ਜਿੰਨੇ ਕੰਮ ਕਰਦੇ ਆ, ਜਾਂ ਸਾਡੇ ਬਾਬਾ ਜੀ ਨੇ ਤਾਂ ਭਾਈ ਆਹ ਮਾਘ ਦੇ ਮਹੀਨੇ ਵਿੱਚ ਇੱਕ ਲੱਤ ਤੇ ਖੜ੍ਹ ਕੇ ਬੰਦਗੀ ਕੀਤੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨਾ, ਜੇ ਬੰਦਗੀ ਵਾਲਿਆਂ ਨੂੰ ਇੱਕ ਲੱਤ ਦੇਣੀ ਹੁੰਦੀ ਮੈਂ ਪਹਿਲਾਂ ਹੀ ਵਢਾ ਦੇਣੀ ਸੀ ਮਾਲਕ ਤੋਂ ਕਹਿ ਕੇ ਵੀ ਤੇਰੀ ਬੰਦਗੀ ਤਾਂ ਸਿਰਫ ਇੱਕ ਲੱਤ ਵਾਲੇ ਕਰ ਸਕਦੇ ਆ, ਦੋ ਵਾਲੇ ਨਹੀਂ ਕਰ ਸਕਦੇ। ਭਾਵ ਐਸਾ ਕੋਈ ਵੀ ਕਰਮ ਕਾਂਡ ਜੋ ਤੁਹਾਡੀ ਨਿਗਾਹ ਦੇ ਵਿੱਚ ਕੋਈ ਕਰਦਾ ਨਾ, ਤਾਂ ਉਸ ਸਮੇਂ ਇਸ ਪੰਕਤੀ ਨੂੰ ਹਮੇਸ਼ਾ ਯਾਦ ਰੱਖਣਾ, ਮਨ ਹਠ ਕਿਨੇ ਨ ਪਾਇਓ, ਕਿ ਭਾਈ ਜਿਹੜੇ ਤੂੰ ਵਹਿਮਾਂ ਭਰਮਾਂ ਭੁਲੇਖਿਆਂ ਵਿੱਚ ਪੈ ਰਿਹਾ, ਇਹਦੇ ਨਾਲ ਤੇਰੀ ਆਤਮਾ ਸ਼ੁੱਧ ਨਹੀਂ ਹੁੰਦੀ। ਪ੍ਰਤੱਖ ਨੂੰ ਪ੍ਰਮਾਣ ਕੀ, ਤੇ ਸਿਆਣੇ ਕਹਿੰਦੇ ਹੱਥ ਕੰਗਣ ਨੂੰ ਆਰਸੀ ਕੀ। ਗੰਗਾ ਪਵਿੱਤਰ ਹੈ, ਠੀਕ ਹੈ, ਤੁਸੀਂ ਵੀ ਕਹਿੰਦੇ ਹੋ, ਸਭ ਕਹਿੰਦੇ, ਆਪਾਂ ਵੀ ਕਹਿੰਦੇ ਓਕੇ ਜੀ, ਕੋਈ ਮੈਟਰ ਨਹੀਂ ਹੈ, ਪਵਿੱਤਰ ਹੈ। ਪਾਪ ਧੋਤੇ ਜਾਂਦੇ ਆ, ਠੀਕ ਹੈ, ਧੋਤੇ ਜਾਂਦੇ ਆ ਜੀ। ਹਿਰਦਾ ਸ਼ੁੱਧ ਹੁੰਦਾ, ਠੀਕ ਹੈ, ਹੁੰਦਾ ਜੀ। ਇੰਨਾ ਸਭ ਕੁਝ ਹੁੰਦਾ। ਤੇ ਅੱਜ ਜਿਹੜੇ ਇਸ਼ਨਾਨ ਕਰਕੇ ਉੱਥੇ ਆਏ ਨੇ ਜਾਂ ਉਹ ਕਰਦੇ ਨੇ ਲੋਕ, ਹਿੰਦੂ ਮਤ ਹੀ ਕਰਦੀ ਹੈ, ਤੇ ਭਾਈ ਤੁਹਾਡਾ ਹਿਰਦਾ ਸ਼ੁੱਧ ਕਿਉਂ ਨਹੀਂ ਹੋਇਆ?
ਤੁਹਾਡੇ ਅੰਦਰ ਤਾਂ ਹਲੇ ਵੀ ਪਾਪ ਨੇ, ਅਨੰਤ ਪਾਪ ਨੇ। ਇੱਕ ਦੇਸ਼ ਦੇ ਵਿੱਚ ਜੋ ਕਿਸਾਨ ਦਾ, ਜੋ ਦੇਸ਼ ਦਾ ਅੰਨਦਾਤਾ ਹੈ, ਘਰ ਘਰ ਅਨਾਜ ਪਹੁੰਚਾਉਂਦਾ ਹੈ, ਕਹਿੰਦੇ ਦਿੱਲੀ ਨਹੀਂ ਜਾਣ ਦੇਣਾ। ਅੱਜ ਦਿਖਾ ਰਹੇ ਸੀ, ਕਹਿੰਦੇ ਕਿੰਨੀਆਂ ਮੇਖਾਂ, ਕਿੰਨੀਆਂ ਅੜਚਨਾਂ ਲਾਈਆਂ ਹੋਈਆਂ, ਇੰਨਾ ਜ਼ੋਰ ਲਾਇਆ ਕਿ ਇੰਨਾ ਤਾਂ ਭਾਈ ਕਿਸੇ ਦੇਸ਼ ਦੇ ਬਾਰਡਰ ਦੇ ਉੱਤੇ ਨਹੀਂ ਸਖਤਾਈ ਹੁੰਦੀ। ਤੁਸੀਂ ਤਾਂ ਕਹਿੰਦੇ ਹੋ ਵੀ ਸਾਡੇ ਗੰਗਾ 'ਚ ਇਸ਼ਨਾਨ ਕੀਤੇ ਆ, ਮਾਘ ਤਾਂ ਭਾਈ ਹਿੰਦੂ ਸਾਰੇ ਨਹਾਉਂਦੇ ਆ, ਤੇ ਹਿੰਦੂ ਤਾਂ ਦਿੱਲੀ ਬੈਠੇ ਨੇ ਬਈ। ਭਾਵ ਪਾਣੀ ਨੇ ਉਹਨਾਂ ਤੇ ਕੋਈ ਅਸਰ ਨਹੀਂ ਕੀਤਾ। ਪਾਪੀ ਸੀ, ਪਾਪੀ ਹੈ, ਦਿਲ 'ਚ ਖੋਟ ਹੈ ਤੇ ਖੋਟੀ ਹੀ ਰਹਿਣਗੇ। ਪਾਣੀ ਦਾ ਅਸਰ ਨਹੀਂ ਹੋਇਆ ਕੋਈ। ਕੁੰਭ ਦਾ ਇਸ਼ਨਾਨ ਕੀਤਾ ਵੀ ਕੋਈ ਉਹਨਾਂ ਤੇ ਰੱਤੀ ਭਰ ਵੀ ਫਰਕ ਨਹੀਂ ਪਿਆ, ਰੱਤੀ ਭਰ ਵੀ ਨਹੀਂ। ਉਹ ਤਾਂ ਕੁੰਭ ਨਹਾਤੇ, ਤੂੰ ਕਿੱਥੇ ਨਹਾਤਾ ਵਾ ਵੀ? ਤੂੰ ਤਾਂ ਆਪ ਹੀ ਪੁੱਟੇ ਸਰੋਵਰ 'ਚ ਇਸ਼ਨਾਨ ਕਰੀ ਫਿਰਦਾ। ਗੰਗਾ ਤਾਂ ਫਿਰ ਕੁਦਰਤ ਨੇ ਬਣਾਈ ਹੋਈ ਹੈ, ਚਲੋ ਬਈ ਉਹ ਪੱਟੀ ਨਹੀਂ ਸੀ ਕਿਸੇ ਨੇ, ਉਹ ਤਾਂ ਬਣੀ ਹੋਈ ਸੀ ਭਾਈ, ਤੇ ਆਉਂਦੀ ਹੈ ਪਹਾੜਾਂ ਦੇ ਵਿੱਚੋਂ। ਤੇ ਤੂੰ ਇੱਕ ਛੋਟੇ ਜਿਹੇ ਤਲਾਅ ਨੂੰ ਆਪ ਹੀ ਪੁੱਟ ਕੇ ਉੱਥੇ ਇਸ਼ਨਾਨ ਕਰ, ਕਹਿੰਦਾ ਮੁਕਤੀ ਚਾਹੀਦੀ ਹੈ ਮੈਨੂੰ, ਮੁਕਤੀ ਮਿਲ ਜੂਗੀ। ਜੇ ਉਹਦਾ ਭਾਵ ਸਮਝੀਏ ਤਾਂ ਬਹੁਤ ਵੱਡਾ ਹੈ ਕਿ ਉਹ ਸਰੋਵਰ ਦੱਸਦਾ, ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਦਾ ਸਰੋਵਰ ਇਹ ਨਹੀਂ ਕਹਿੰਦਾ ਤੂੰ ਆ ਜਾ ਤੇਰੇ ਪਾਪ ਉਤਰਨਗੇ। ਹਾਂ, ਵਿਧੀ ਅਪਣਾ ਲੈ, ਪਾਪਾਂ ਤੋਂ ਮੁਕਤ ਹੋ ਜਾਏਗਾ। ਵਿਧੀ ਕੀ ਹੈ? ਏਕਤਾ। ਕੀ ਤੂੰ ਇੱਕ ਸਮਝਦਾ? ਮੈਂ ਸਰੋਵਰ ਤੇਰੇ ਨਹਾਉਣ ਨੂੰ ਨਹੀਂ ਬਣਾਇਆ, ਤੈਨੂੰ ਇੱਕ ਕਰਨ ਵਾਸਤੇ ਬਣਾਇਆ ਕਿ ਇੱਥੇ ਜੋ ਵੀ ਆਵੇਗਾ ਭਾਈ ਆਪਣੇ ਅੰਦਰ ਵਿੱਚੋਂ ਦਵੈਖ ਭਾਵ ਖਤਮ ਕਰਕੇ ਆਵੇ, ਇੱਕ ਬਣ ਕੇ ਆਏ ਕਿ ਮੈਂ ਇੱਕ ਦੇ ਘਰ ਚੱਲਿਆ ਤੇ ਇੱਕ ਹੀ ਬਣਨਾ। ਹੁਣ ਚੱਲਦੇ ਤਾਂ ਰੋਜ਼ ਆ, ਇੱਕ ਕਦੇ ਬਣੇ ਹੀ ਕੋਈ ਨਹੀਂ। ਕਿੰਨੀ ਕੁੱਟ-ਕੁੱਟ ਕੇ ਜਾਤ ਦਾ ਗਰਭ ਭਰਿਆ ਹੈ ਲੋਕਾਂ ਦੇ ਵਿੱਚ ਵੀ। ਜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਕਿ ਲੱਖਾਂ ਜਨਮ ਹੋਰ ਲੈ ਕੇ ਨਾ ਘਰ ਘਰ ਆ ਕੇ ਗ੍ਰੰਥੀਆਂ ਦੀ ਜਗ੍ਹਾ ਤੇ ਵੀ ਬਹਿ ਜਾਣ, ਤਾਂ ਵੀ ਇਹਨਾਂ ਦੇ ਅੰਦਰੋਂ ਮੈਲ ਨਹੀਂ ਜਾਣੀ ਹੈ। ਖਨਲੀ ਧੋਤੀ ਉਜਲੀ ਨਾ ਹੋਵੇ ਜੇ ਸੋ ਧੋਵਣ ਪਾਏ। ਏਕਤਾ ਦਾ ਇਹਨਾਂ ਨੂੰ ਪਤਾ ਹੀ ਕੀ ਨਹੀਂ ਹੈ ਕਿ ਪ੍ਰੇਮ ਕੀ ਹੁੰਦਾ। ਗੱਲਾਂ ਵੱਡੀਆਂ ਮਾਰਦੇ ਆ ਕਿ ਸਾਡੇ ਤਾਂ ਬਾਬੇ ਬ੍ਰਹਮ ਗਿਆਨੀ ਆ। ਤੇਰੇ ਬ੍ਰਹਮ ਗਿਆਨੀ ਇਹ ਚੀਜ਼ ਕਿਉਂ ਨਹੀਂ ਸਿਖਾਉਂਦੇ ਵੀ ਤੈਨੂੰ ਕਿ ਭਾਈ ਇਹ ਤੋਂ ਖਹਿੜਾ ਛਡਾਏਗਾ ਤੇ ਉਸ ਮਾਲਕ ਦਾ ਤੂੰ ਤਦ ਹੋਵੇਂਗਾ। ਤੂੰ ਲੱਗਿਆ ਹੋਇਆ ਜਿਹੜੇ ਕਰਮਾਂ ਦੇ ਵਿੱਚ ਭਾਈ, ਹੁਣ ਉਸ ਗੰਗਾ ਦੇ ਉੱਤੇ ਕੁੰਭ ਦਾ ਮੇਲਾ ਜਿੱਥੇ ਲੱਗਦਾ, ਮਾੜਾ ਕੋਈ ਨਹੀਂ ਕਹਿੰਦੇ, ਠੀਕ ਆ ਭਾਈ ਜਾਓ, ਪਰ ਜੇ ਤੁਸੀਂ ਕਹੀਏ ਭਾਈ ਵੀ ਉੱਥੇ ਜਾ ਕੇ ਜਾਂ ਉੱਥੇ ਲੋਕ ਬੈਠੇ ਆ, ਕੋਈ ਪਾਪ ਉਤਰਦੇ ਆ ਜਾਂ ਉਹਨਾਂ ਕੋਲ ਬਹੁਤ ਰਿੱਧੀਆਂ ਸਿੱਧੀਆਂ, ਵੀ ਦਾਤ ਇੱਕ ਨਾਰਮਲ ਜਿਹੀ ਗੱਲ ਆ, ਮਾਮੂਲੀ ਜਿਹੀ ਗੱਲ ਆ, ਉਹਨਾਂ ਤੱਕ ਵੀ ਗੱਲ ਪਹੁੰਚ ਜਾਣੀ ਹੈ ਹੁਣ ਕਿ ਜਦੋਂ ਇਹੀ ਭਾਈ ਚੈਨਲ ਦੇ ਉੱਤੇ ਜਾਣੀ ਹੈ ਰਿਕਾਰਡਿੰਗ, ਇਹੀ ਜੋ ਸਤਸੰਗ ਚੱਲ ਰਹੀ ਹੈ, ਉੱਥੇ ਤੱਕ ਪਹੁੰਚੇਗਾ। ਭਾਈ ਕਰੋ ਕੋਈ ਜਾਦੂ ਮੰਤਰ, ਛੱਡੋ ਕੋਈ ਭੂਤ ਪ੍ਰੇਤ ਰਿੱਧੀ ਸਿੱਧੀ, ਕਿ ਕੱਲ੍ਹ ਦਾ ਸਵਾਸ ਹੀ ਨਾ ਲੈ ਸਕੇ ਬੰਦਾ ਜੀ। ਕਿ ਭਾਈ ਤੂੰ ਇਹ ਐਡੇ ਵੱਡੇ ਤੀਰਥ ਨੂੰ ਤੂੰ ਇਹ ਗੱਲ ਕਿੰਤੂ ਪਰੰਤੂ ਕਿਉਂ ਕੀਤੀ ਹੈ? ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਦੁਆਰਾ ਕੀਤੀ ਹੈ। ਮਹਾਰਾਜ ਕਹਿੰਦੇ, ਮਨ ਹਠ ਕਿਨੇ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਕਿ ਜਿਹੜਾ ਕੋਈ ਤੂੰ ਭਾਲਦਾ ਭਾਈ ਸਰੀਰ ਦੇ ਦੁਆਰਾ ਕਿ ਮੈਂ ਤਾਕਤਾਂ ਲੈ ਲਵਾਂ, ਕੋਈ ਨੰਗੇ ਫਿਰਦਾ, ਕੋਈ ਕੁਛ ਕਰਦਾ, ਦੇਖ ਲਓ ਉਹਨਾਂ ਦਾ ਜੋ ਪੜ੍ਹੇ ਲਿਖੇ ਆ ਸੱਜਣ ਨੇ, ਕਿ ਜਿਨ੍ਹਾਂ ਦਾ ਇਹਨਾਂ ਵੱਲ ਧਿਆਨ ਰਹਿੰਦਾ, ਖਬਰਾਂ ਵੱਲ ਕਿੰਨਾ ਕੁ ਦੇਖਦੇ ਹਾਂ ਅਸੀਂ ਟੀਵੀ ਉੱਤੇ, ਗਿਆਨ ਮਿਲਦਾ ਬਈ, ਦੇਖਣਾ ਚਾਹੀਦਾ। ਗਿਆਨ ਵਾਸਤੇ ਤਾਂ ਭਾਈ ਇਹ ਸਾਰੇ ਹੀ ਵਿਗਿਆਨ ਨੇ ਭਾਈ ਸਹੂਲਤਾਂ ਦਿੱਤੀਆਂ ਸੰਸਾਰ ਨੂੰ। ਲਓ ਭਾਈ, ਘਰ ਬੈਠੇ ਹੀ ਹਰ ਚੀਜ਼ ਦੀ ਪ੍ਰਾਪਤੀ, ਹਰ ਇੱਕ ਚੀਜ਼ ਦਾ ਗਿਆਨ ਤੁਹਾਨੂੰ ਮਿਲਦਾ। ਟੀਵੀ ਨੇ, ਮੋਬਾਈਲ ਨੇ, ਹੋਰ ਸੋ ਮੈਨੀ ਇਦਾਂ ਦੇ ਸਾਧਨ ਪੈਦਾ ਕੀਤੇ ਆ ਵਿਗਿਆਨ ਨੇ। ਹੁਣ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਨਾ ਬਈ, ਇਹ ਤਰੀਕਾ ਤਾਂ ਹੈ ਨਹੀਂ ਹੈ। ਤੇ ਤਰੀਕਾ ਕਿਹੜਾ? ਵਿੱਚ ਦੁਨੀਆ, ਵਿੱਚ ਦੁਨੀਆ ਸੇਵ ਕਮਾਈਏ, ਤਾਂ ਦਰਗਹਿ ਬੈਸਣ ਪਾਈਏ। ਦੁਨੀਆ ਦੇ ਵਿੱਚ ਰਹਿਣਾ ਵਾ। ਹੁਣ ਬਹੁਤੇ ਲੋਕ ਐਸੇ ਆ ਨਾ ਕਿ ਕਈਆਂ ਦੇ ਸਾਧ ਵੀ ਹੋਣੇ ਐਸੇ, ਉਹਨਾਂ ਵਾਸਤੇ ਵੀ ਭਾਵੇਂ ਉਹਨਾਂ ਨਾਲ ਗੱਲ ਕਰ ਲਿਓ ਜਾ ਕੇ, ਭਾਈ ਸਤਿਗੁਰੂ ਪਾਤਸ਼ਾਹ ਦੇ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦੇ ਕਿ ਜਿਹਨੂੰ ਧਿਆਉਣਾ ਉਹਦੇ ਵਾਸਤੇ ਬਚਨ ਹੈ ਸੁਖਮਨੀ ਸਾਹਿਬ ਦੇ, ਗ੍ਰਹਿਸਤਨ ਮੈਂ ਤੂੰ ਬੜੋ ਗ੍ਰਹਿਸਤੀ, ਕਿ ਗ੍ਰਹਿਸਤੀਆਂ ਵਿੱਚੋਂ ਜੇ ਲਾਈਏ ਤਾਂ ਤੇਰੇ ਨਾਲੋਂ ਵੱਡਾ ਗ੍ਰਹਿਸਤੀ ਕੋਈ ਨਹੀਂ ਹੈ। ਸੰਸਾਰ ਦੀਆਂ ਅਨੰਤ ਆਤਮਾ ਤੇਰੀਆਂ ਪਤਨੀਆਂ ਨੇ। ਤੇ ਅੱਜ ਦਾ ਸਾਧ ਕਹਿੰਦਾ, ਚਲੋ ਸਰੀਰਕ ਤੌਰ ਤੇ ਕੋਈ ਵਜ੍ਹਾ ਹੋ ਸਕਦੀ ਹੈ, ਨਹੀਂ ਗ੍ਰਹਿਸਤੀ ਜੀਵਨ ਬਣਿਆ, ਪਰਿਵਾਰ ਨਹੀਂ ਬਣਾ ਸਕਿਆ, ਕੋਈ ਐਸੇ ਕਾਰਨ ਹੋ ਸਕਦੇ ਆ, ਪਰ ਜੇ ਕਹੇ ਨਹੀਂ ਬਈ ਮੈਂ ਸੱਚਾ ਧਰਮੀ ਤਦ ਬਣਾਂਗਾ ਦੂਜੇ ਕਰਨ ਕਰਨ ਜੀ, ਜਿਸ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਿਸੇ ਡੇਰੇ ਸਾਧ ਗੁਰ ਕਿਤੇ ਵੀ ਹੁੰਦਾ, ਤੁਸੀਂ ਕਿਉਂ ਕਰਦੇ ਹੋ? ਤੁਹਾਡੇ ਉੱਤੇ ਕਿਹੜੀ ਐਸੀ ਪਾਤਸ਼ਾਹ ਨੇ ਤੁਹਾਨੂੰ ਇਹ ਇਜਾਜ਼ਤ ਦੇ ਦਿੱਤੀ? ਜਿਹਨੇ ਸਿੱਖ ਧਰਮ ਦੀ ਸ਼ੁਰੂਆਤ ਕੀਤੀ ਹੈ, ਗ੍ਰਸਤੀ ਨੇ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦੋ ਬੱਚਿਆਂ ਦੇ ਪਿਤਾ ਵੀ ਹੈ। ਜਦੋਂ ਗੁਰੂ ਨਾਨਕ ਸਾਹਿਬ ਨੇ ਪ੍ਰਮਾਤਮਾ ਦੀ ਬੰਦਗੀ ਭਜਨ ਕਰਨ ਵਾਸਤੇ ਇਸ ਨੂੰ ਆਪਣਾ ਅੜਿੱਕਾ ਨਹੀਂ ਸਹਾਰਾ ਸਮਝਿਆ ਕਿ ਦੁਨੀਆ ਨੂੰ ਸਮਝਾਤਾ ਕਿ ਨਹੀਂ ਬਈ, ਇਹ ਦੁਨੀਆ ਛੱਡਣੀ ਨਹੀਂ ਹੈ, ਦੁਨੀਆ ਦੇ ਸਾਰੇ ਸੁੱਖ ਲੈਣੇ ਆ, ਕਿ ਜੋ ਜੋ ਵੀ ਹੁਕਮ ਆ ਉਸ ਮਾਲਕ ਦਾ ਸਾਰੇ ਸੁੱਖ ਲੈ, ਇਹਨਾਂ ਸੁੱਖਾਂ ਦੇ ਵਿੱਚੋਂ ਹੀ ਅਸਲ।